ਸਿੱਖ ਕੌਮ ਦੇ ਨਾਲ ਹੋ ਰਹੀ ਧੱਕੇਸ਼ਾਹੀ ਨੂੰ ਲੈ ਕੇ ਕਾਂਗਰਸ ਪਾਰਟੀ ਫਿਰ ਤੋਂ ਸਿੱਖ ਜਥੇਬੰਦੀਆਂ ਦੇ ਹੱਕ ਦੇ ਵਿੱਚ ਆਏ ਨੇ ਤੇ ਜਿਸ ਦੇ ਦੌਰਾਨ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਸੁਖਪਾਲ ਸਿੰਘ ਖਹਿਰਾ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ। ਮੁੱਖ ਮੰਤਰੀ ਭਗਵੰਤ ਮਾਨ ਦੇ ਉੱਤੇ ਤਿੱਖੇ ਨਿਸ਼ਾਨੇ ਵੀ ਸਾਧੇ ਨੇ ਅਤੇ ਉਹਨਾਂ ਨੇ ਕਿਹਾ ਕਿ ਸੁਖਪਾਲ ਸਿੰਘ ਖਹਿਰਾ ਦੇ ਵੱਲੋਂ ਕਿ ਭਾਈ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਜਿਹੜੇ ਕੈਦੀ ਸਾਥੀ ਨੇ, ਉਹਨਾਂ ਦੇ ਉੱਤੇ NSA ਲਗਾ ਦਿੱਤੀ ਤੇ ਉਹਨਾਂ ਨੂੰ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ ਤੇ ਸਿੱਖ ਕੌਮ ਦੇ ਨਾਲ ਸ਼ਰੇਆਮ ਧੱਕੇਸ਼ਾਹੀ ਕੀਤੀ ਜਾ ਰਹੀ ਹੈ। ਤੇ ਜਿਸ ਤੋਂ ਬਾਅਦ ਹੁਣ ਸੁਖਪਾਲ ਸਿੰਘ ਖਹਿਰਾ ਦੇ ਵੱਲੋਂ ਬਿਆਨ ਦੇ ਕੇ ਮੁੱਖ ਮੰਤਰੀ ਭਗਵੰਤ ਮਾਨ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਗਏ ਅਤੇ ਉਹਨਾਂ ਨੇ ਕਿਹਾ ਕਿ ਆਏ ਦਿਨਾਂ ਦੇ ਵਿੱਚ ਜੇ ਦੇਖਿਆ ਜਾਵੇ ਤਾਂ ਜਿਹੜਾ ਕਿ ਪੰਜਾਬ ਸਰਕਾਰ ਨੇ ਬਿਲਕੁਲ ਹੀ ਪੰਜਾਬ ਦਾ ਬੇੜਾ ਗਰਕ ਕਰ ਦਿੱਤਾ ਤੇ ਹੁਣ ਕਿਸਾਨਾਂ ਦੇ ਨਾਲ ਕੁਝ ਵਾਅਦੇ ਕੀਤੇ ਸੀ, ਉਹ ਵੀ ਪੂਰੇ ਨਹੀਂ ਕੀਤੇ। ਤੇ ਜਿਸ ਦੇ ਦੌਰਾਨ ਸੁਖਪਾਲ ਸਿੰਘ ਖਹਿਰਾ ਦੇ ਵੱਲੋਂ ਇਹ ਬਿਆਨ ਦੇ ਕੇ ਮੁੱਖ ਮੰਤਰੀ
ਆਹ ਜਿਹੜਾ NSA ਲਾਈ ਸਾਡੇ ਨੌਜਵਾਨਾਂ ਤੇ, ਤੁਸੀਂ ਸਾਰੇ ਜਾਣਦੇ ਹੋ ਭਾਈ ਅੰਮ੍ਰਿਤਪਾਲ ਸਿੰਘ ਹੋਣਾ ਕੀ ਕਰਦੇ ਸੀ ਯਾਰੋ? ਇੱਕ ਆਦਮੀ ਨਸ਼ੇ ਦੇ ਖਿਲਾਫ ਪ੍ਰਚਾਰ ਕਰ ਰਿਹਾ ਵਾ, ਇੱਕ ਆਦਮੀ ਪ੍ਰਚਾਰ ਕਰਦਾ ਧਰਮ ਦਾ ਕਿ ਸਿੰਘ ਸੱਜ ਲੋ। ਉਹ ਬੈਠੇ ਪਿੱਛੇ ਖੜੇ ਨੇ ਅੰਮ੍ਰਿਤਧਾਰੀ ਸਿੰਘ ਨੇ, ਕਰਮ ਸਿੰਘ ਜੀ ਬੈਠੇ ਨੇ ਬਜ਼ੁਰਗ ਇੱਥੇ, ਉਹ ਕਹਿੰਦੇ ਅੰਮ੍ਰਿਤ ਛਕ ਲਓ। ਯਾਰੋ, ਇਹ ਗੱਲ ਕਿੰਨੀ ਮਾੜੀ ਹੈ। ਜਿਹੜਾ ਉਹਦਾ ਇਹ ਤਾਂ ਖਾਲਿਸਤਾਨੀ ਹੈ, ਇਹ ਤਾਂ ਉਗਰਵਾਦੀ ਹੈ, ਇਹ ਤਾਂ ਆਤੰਕਵਾਦੀ ਹੈ। ਦਿੱਲੀ ਵੱਲ ਜਾਂਦੇ ਆ ਤਾਂ ਸਾਨੂੰ ਖਾਲਿਸਤਾਨੀ, ਜੇ ਸਾਡੇ ਕੋਲ ਰੋਟੀ ਲੈਣੀ ਹੈ ਤਾਂ ਫਿਰ ਦੇਸ਼ ਦੇ ਬੜੇ ਬੜੇ ਵਫਾਦਾਰ ਕਿਸਾਨ ਹੈ। ਆਹ ਤਾਂ ਸਾਡੀ ਯਾਰੋ ਤਸਵੀਰ ਹੈ। ਔਰ NSA ਲਾਈ ਬੀਜੇਪੀ ਨੇ, ਭਗਵੰਤ ਦੀ ਬਾਂਹ ਮਰੋੜ ਕੇ ਉਹਦੇ ਕੋਲ ਲਵਾਈ ਹੈ। ਔਰ ਕੇਜਰੀਵਾਲ ਨੇ ਟੀਵੀ ਦੇ ਉੱਤੇ ਆ ਕੇ ਕਿਹਾ, ਮੈਂ ਸੁਣਿਆ, ਤੁਸੀਂ ਵੀ ਸੁਣਿਆ ਹੋਵੇਗਾ, ਜਦੋਂ ਗ੍ਰਿਫਤਾਰੀ ਕੀਤੀ ਗਈ, "दिल्ली ने हमारे से मदद मांगी, हमने उसको दी, अगर दिल्ली दोबारा मांगेगा मदद, हम दिल्ली को मदद देंगे।" ਇਹ ਦਿੱਲੀ ਦੇ ਬੰਦੇ ਨੇ ਮੇਰੇ ਵੀਰੋ, ਇਹ ਤੁਹਾਡੇ ਬੰਦੇ ਨਹੀਂ ਨੇ। ਔਰ 75 ਸਾਲ ਦੀ ਆਜ਼ਾਦੀ ਤੋਂ ਬਾਅਦ ਤੁਹਾਡੇ ਤੱਕ ਕੀ ਪਹੁੰਚਿਆ ਵਾ? ਤੁਹਾਡੇ ਤੇ ਕਰਜ਼ਾ ਪਹੁੰਚਿਆ। ਸਾਰੇ ਵਰਗਾਂ ਨੇ ਤਰੱਕੀ ਕੀਤੀ, ਛੋਟੇ ਦੁਕਾਨਦਾਰ ਤੋਂ ਲੈ ਕੇ, ਵਪਾਰੀ ਤੋਂ ਲੈ ਕੇ ਆ ਵੱਡੇ ਕਾਰਪੋਰੇਟਾਂ ਦਾ ਤਾਂ ਮੈਂ ਕਹਾਣੀ ਦੱਸ ਦਿੱਤੀ। ਮੁਲਾਜ਼ਮ ਸਾਡੇ ਨਾਲ ਉਹ ਸਾਡੇ ਭਰਾ ਨੇ, ਉਹਨਾਂ ਵਾਸਤੇ ਸੱਤ ਵਾਰੀ ਪੇ ਕਮਿਸ਼ਨ ਬਣਾਏ ਗਏ ਕਿ ਮਹਿੰਗਾਈ ਹੋ ਗਈ ਆ, ਪੈਸੇ ਵਧਾਓ, ਤਨਖਾਹ ਵਧਾਓ, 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 ਵਧਾਓ। ਕਿਸੇ ਵੇਲੇ ਉੱਤਮ ਖੇਤੀ, ਮੱਧ ਵਪਾਰ, ਨਖਿੱਧ ਨੌਕਰੀ ਸੀ, ਲੇਕਿਨ ਨੌਕਰੀ ਆ ਗਈ ਟੌਪ ਤੇ, ਤੇ ਖੇਤੀ ਹੋ ਗਈ ਸਭ ਤੋਂ ਥੱਲੇ। ਕਿਉਂ? ਕਿਉਂਕਿ ਸਾਨੂੰ ਫਸਲਾਂ ਦੇ ਭਾਅ ਨਹੀਂ ਦਿੱਤੇ। ਗੱਲਾਂ ਬਾਤਾਂ ਆਈਆਂ, 50 ਰੁਪਏ ਵਧਾ ਦਿਓ, 25 ਰੁਪਏ ਵਧਾ ਦਿਓ, 5 ਰੁਪਏ ਵਧਾ ਦਿਓ, ਹਰ 100 ਰੁਪਏ ਵਧਾ ਕੇ ਕਹਿੰਦੇ ਅਸੀਂ ਬਹੁਤ ਅਹਿਸਾਨ ਕਰਤਾ ਕਿਸਾਨਾਂ ਦੇ ਉੱਤੇ। ਨਹੀਂ, ਤੁਸੀਂ ਸੋਨੇ ਦੇ ਨਾਲ ਤੁਲਨਾ ਕਰੋ। ਅੱਜ ਤੋਂ 70-80 ਸਾਲ ਪਿੱਛੇ ਚੱਲੋ, ਜਿਹੜੇ ਬਜ਼ੁਰਗ ਬੈਠੇ ਨੇ, ਆਪਣੇ ਆਪਣੇ ਘਰ 'ਚ ਜਾ ਕੇ ਪੁੱਛੋ, 2 ਕੁਇੰਟਲ, 3 ਕੁਇੰਟਲ ਕਣਕ ਵੇਚ ਕੇ 1 ਤੋਲਾ ਸੋਨਾ ਹੁੰਦਾ ਸੀਗਾ। ਅੱਜ 70-75 ਸਾਲ ਦੀ ਆਜ਼ਾਦੀ ਤੋਂ ਬਾਅਦ ਸਾਡੀ ਸ਼ਕਤੀ ਵਧਣੀ ਚਾਹੀਦੀ ਸੀ ਬਾਕੀਆਂ ਵਾਂਗੂ, ਗੱਡੀਆਂ ਮੋਟਰਾਂ ਲੈਣ ਦੀ, ਸਮਾਨ ਲੈਣ ਦੀ, ਪਲੋਟ ਲੈਣ ਦੀ, ਕੋਠੀਆਂ ਲੈਣ ਦੀ, ਘਟ ਗਈ। ਅੱਜ ਤੁਸੀਂ 30-35 ਕੁਇੰਟਲ ਕਣਕ ਵੇਚੋਗੇ ਤਾਂ 1 ਤੋਲਾ ਸੋਨਾ। ਸਮਝ ਗਏ ਤੁਸੀਂ ਇਸ ਸਿਸਟਮ ਨੇ ਤੁਹਾਨੂੰ ਕਿੱਦਾਂ ਮਹਿੰਗਾਈ ਦੇ ਬਰਾਬਰ ਤੇ ਜਾਣ ਦੀ ਬਜਾਏ ਤੁਹਾਨੂੰ ਨੀਵਾਂ ਕੀਤਾ ਹੈ। ਇਸ ਲਈ ਮੈਂ ਤੁਹਾਨੂੰ ਕਹਿਣਾ ਹੈ ਕਿ ਮੈਂ ਇੱਕ ਆਦਮੀ ਇਕੱਲਾ ਕੁਝ ਨਹੀਂ ਕਰ ਸਕਦਾ। ਤੁਹਾਡੀ ਸਮਰਥਨ ਦੇ ਨਾਲ, ਤੁਹਾਡੇ 12, 13, 14 ਲੱਖ ਦੀ ਜੇ ਤੁਸੀਂ ਮੈਨੂੰ ਆਵਾਜ਼ ਸੁਣਾਓਗੇ, ਇਹ ਆਵਾਜ਼ ਜਿੱਦਾਂ ਇੱਥੇ ਬੋਲ ਰਹੀ ਹੈ, ਏਦਾਂ ਹੀ ਦੇਸ਼ ਦੀ ਪਾਰਲੀਮੈਂਟ ਵਿੱਚ ਬੋਲੇਗੀ। ਇਹ ਮੇਰਾ ਤੁਹਾਡੇ ਨਾਲ ਪ੍ਰਣ ਹੈ ਮੇਰੇ ਵੀਰੋ। ਹੁਣ ਦੱਸੋ ਕਿ ਜਿਹੜੇ ਮੰਗਦੇ ਨੇ ਮੀਤ ਹੈ ਅਗੇ ਮੈਨੂੰ ਪਾਰਲੀਮੈਂਟ ਦਾ ਮੈਂਬਰ ਬਣਾਓ, ਇੱਥੇ ਆਊਗਾ ਨਾ, ਇੱਕ ਗੱਲ ਪੁੱਛੂ, ਪਹਿਲਾਂ ਮੈਂ ਭੈਣਾਂ ਪੁੱਛਣ। ਇਹਨਾਂ ਨੇ ਤਾਂ ਮੰਗਿਆ ਨਹੀਂ ਸੀ 1000 ਰੁਪਇਆ ਕੇਜਰੀਵਾਲ ਕੋਲੋਂ। ਇਹਨਾਂ ਨੂੰ 1000 ਰੁਪਇਆ ਨੇ ਕਿਹਾ ਤੁਹਾਨੂੰ ਦਊਂ ਹਰ ਮਹੀਨੇ। ਪਹਿਲਾਂ ਤਾਂ ਭੈਣਾਂ ਉਹਨੂੰ ਵੋਟਾਂ ਪਾਉਣ ਤੋਂ ਪਹਿਲਾਂ ਕੋਈ 26,000 ਰੁਪਇਆ ਸੁੱਟ ਸਾਡਾ 26 ਮਹੀਨੇ ਹੋ ਗਏ ਨੇ, 26 ਮੰਗਿਓ। ਅੱਛਾ, ਹੁਣ ਆਓ ਤੁਸੀਂ ਮੀਤ ਹੇਅਰ ਤੇ ਬੋਲ ਸਕਦਾ ਹੋ। ਜੇ ਪੰਜਾਬ ਦੇ ਵਿੱਚ ਮੰਤਰੀ ਹੁੰਦੇ ਆ, ਇੱਥੇ ਗੁਜਰਾਂ ਪਿੰਡ ਵਿੱਚ ਗਰੀਬ ਬੰਦੇ ਮਰ ਗਏ ਸ਼ਰਾਬ, ਉੱਥੇ ਦਾ ਅਫਸੋਸ ਕਰਨ ਨਹੀਂ ਗਿਆ। ਆ ਬੱਲੇ ਪਿੰਡ ਚ ਮਰ ਗਿਆ ਬਠਿੰਡੇ ਸ਼ੁਕਰ ਕਿਸਾਨਾਂ ਦਾ, ਇਹਨਾਂ ਦੋਨਾਂ ਜਗ੍ਹਾ ਤੇ ਮੈਂ ਗਿਆ। ਇੱਥੇ ਭਾਨੇ ਸਿੱਧੂ ਦੇ ਪਰਚਾ ਦਰਜ ਹੋਇਆ, ਇੱਕ ਸ਼ਬਦ ਨਹੀਂ ਬੋਲਿਆ, ਖਹਿਰਾ ਗਿਆ ਉੱਥੇ ਕੋਟਕਪੂਰੇ। ਮੱਤੇ ਵਾਲਾ ਜੰਗਲ ਉਹਦੇ ਸਾਰਾ ਵਪਾਰ ਇੰਡਸਟਰੀਅਲ ਪਾਰਕ ਲੜਨ ਲੱਗੇ ਸੀਗੇ, ਉਸ ਮੋਰਚਾ ਲੱਗਿਆ, ਖਹਿਰਾ ਗਿਆ ਉੱਥੇ। ਭਾਈ ਅੰਮ੍ਰਿਤਪਾਲ ਨੂੰ ਗ੍ਰਿਫਤਾਰ ਕਰਕੇ ਲੈ ਗਏ, ਉਹਨਾਂ ਦੀ ਮਦਦ ਵਿਧਾਨ ਸਭਾ ਦੇ ਅੰਦਰ ਤੇ ਬਾਹਰ ਖਹਿਰੇ ਨੇ ਕੀਤੀ। ਉਹਨਾਂ ਨੇ ਮੋਰਚਾ ਲਾਇਆ ਅੰਮ੍ਰਿਤਸਰ ਦਰਬਾਰ ਸਾਹਿਬ ਦੇ ਬਾਹਰ, ਖਹਿਰਾ ਜਾਵੇ ਉੱਥੇ। ਮੀਤ ਨੂੰ ਪੁੱਛਣਾ ਚਾਹੁੰਦਾ ਕਿ ਕਿਸੇ ਦੀ ਆਵਾਜ਼ ਵੀ ਉਠਾ ਕੇ ਦੇਖੀ ਹੈ ਕਿ ਮਿਨਿਸਟਰ ਬਣ ਕੇ, ਝੰਡੀ ਲਾ ਕੇ, ਸਵਾਦ ਲੈ ਕੇ, ਠੰਡੇ ਕਮਰਿਆਂ ਵਿੱਚ ਠੰਡੀਆਂ ਗੱਡੀਆਂ 'ਚ ਘੁੰਮ ਕੇ, ਚੰਡੀਗੜ੍ਹੋਂ ਘੁੰਮ ਕੇ, ਚੰਗੀ ਰੋਟੀ ਖਾ ਕੇ ਵਾਪਸ ਬਣਾ ਲੈਣਗੇ, ਸੌ ਜਾਂਦੇ ਨੇ। ਮੇਰਾ ਨਹੀਂ ਖਿਆਲ, ਮੈਂ ਨਹੀਂ ਕਹਾ ਤੱਕ ਕਿਸੇ ਦੀ ਕੋਈ ਮਦਦ ਕੀਤੀ ਹੋ। ਔਰ ਮੈਂ ਦਾਅਵੇ ਨਾਲ ਕਹਿ ਸਕਦਾ, ਕੁਤਬਾ ਪਿੰਡ ਦੇ ਲੋਕੀ ਬੈਠੇ, ਤੁਸੀਂ ਗਵਾਹੀ ਦਿਓ ਮੈਨੂੰ ਅਗਰ ਕਿਸੇ ਨੇ ਕੰਮ ਕੀਤਾ ਕਿਤੇ ਕਿਸੇ ਪਿੰਡ ਦੇ ਵਿੱਚ। ਪਿਛਲੇ 13,000 ਪਿੰਡਾਂ ਵਿੱਚ 2 ਸਾਲਾਂ 'ਚ ਪਰ ਇੱਕ ਤੁਕੀ ਦਾ ਕੰਮ ਨਹੀਂ ਕੀਤਾ ਮੇਰੇ ਵੀਰੋ। ਪੈਸੇ ਪਏ ਨੇ ਪੰਚਾਇਤਾਂ ਦੇ ਕੋਲ, ਕੰਮ ਰੋਕਤਾ, ਅੱਗੇ ਸਰਪੰਚਾਂ ਦੇ ਪੈਸੇ ਨੇ। ਇਹ ਕਾਂਗਰਸੀ ਸਰਪੰਚ ਆ, ਕਾਂਗਰਸੀ ਬੜੇ ਚੋਰ ਨੇ। ਉਹ ਯਾਰੋ ਚੋਰ ਆ, ਅਕਾਲੀ ਬੜੇ ਚੋਰ ਨੇ, ਤੇ ਚੋਰ ਆ ਤੇ ਉਹਨਾਂ ਦੇ ਬੰਦੇ ਕਿਉਂ ਪੱਟ ਰਹੇ ਤੁਸੀਂ? ਫਿਰ ਗੋਲਡੀ ਕਿਉਂ ਲੈ ਕੇ ਗਏ ਆਪਣੇ ਨਾਲ ਚੋਰ ਸੀ ਗੋਲਡੀ ਦਾ? ਫਿਰ ਚੱਬੇਵਾਲ ਕਿਉਂ ਲੈ ਕੇ ਗਏ ਜੇ ਚੋਰ ਸੀ ਤਾਂ? ਫਿਰ ਪਵਨ ਟੀਨੂ ਐਕਸ ਐਮਐਲਏ ਅਕਾਲੀਆਂ ਦਾ ਜਲੰਧਰ ਤੋਂ ਲੋਕ ਸਭਾ ਦਾ ਉਮੀਦਵਾਰ ਕਿਉਂ ਬਣਾਇਆ ਜੇ ਚੋਰ ਸੀਗਾ ਤਾਂ? ਆ ਜੀਪੀ ਐਕਸ ਐਮਐਲਏ ਕਾਂਗਰਸ ਦਾ ਫਤਿਹਗੜ੍ਹ ਸਾਹਿਬ ਦੇ ਕੋਲੋਂ ਜੇ ਚੋਰ ਸੀ ਤੇ ਉਹਨੂੰ ਉਮੀਦਵਾਰ ਕਿਉਂ ਬਣਾਇਆ ਪਾਰਲੀਮੈਂਟ ਦਾ? ਨਾਲੇ ਇਹਨਾਂ ਦੇ 13 ਜ਼ੀਰੋ ਕਰਾਂਗੇ ਤੇ ਨਾਲੇ 13 ਬੰਦੇ ਹੈ ਨਹੀਂਗੇ। ਤਿੰਨ ਤਾਂ ਇਹਨਾਂ ਨੇ ਦੂਜੀਆਂ ਪਾਰਟੀਆਂ ਦੇ ਪੱਟੇ, ਚਾਰ ਹੀ ਖਰੇ। ਤੇ ਇੱਕ ਕਮੇਡੀਅਨ ਆ ਅਨਮੋਲ ਕੀ ਨਾ ਕਰਮਜੀਤ ਐਕਟਰ, ਤੇ ਪੰਜ ਮੰਤਰੀ ਤੇ ਤਿੰਨ ਐਮਐਲਏ, ਇਹਨਾਂ ਚ ਦੱਸੋ ਸਾਦਾ ਬੰਦਾ ਕਿਹੜਾ ਹੈਗਾ? ਇਸ ਕਰਕੇ ਇਹ ਡਰਾਮਾ ਕਰਦੇ ਨੇ।